ਮੈਂ ਤਾਂ ਤੇਰਾ ਪਾਪਾ ਬਣਿਆ ਹੋਇਆ। ਕਹਿੰਦੇ ਹੁਣ ਕਿੰਨੇ ਕੁ ਹੋਰ ਬਣਾਉਣੇ ਨੇ, ਮੈਨੂੰ ਐ ਤਾਂ ਦੱਸ ਦੇ। ਉਸ ਵੇਲੇ ਮੈਨੂੰ ਕੋਈ ਜਵਾਬ ਨਾ ਆਇਆ। ਕਈ ਵਾਰੀ ਚਲੋ ਸੰਸਕਾਰ ਹੁੰਦੇ ਨੇ ਕਈ ਕਿਸਮ ਦੇ, ਪਰ ਉਹਨਾਂ ਦਾ ਕਹਿਣ ਦਾ ਮਤਲਬ ਸੀ ਵੀ ਜਿਹੜਾ ਵੀ ਸਾਡਾ ਜਿਹੜਾ ਗੁਰੂ ਤੇ ਭਰੋਸਾ, ਸਾਡਾ ਮਾਂ ਬਾਪ ਜਿਹੜਾ ਇਹ ਹੈ ਨਾ, ਜਦੋਂ ਸਿਮਰਨ ਦੇ ਨਾਲ ਜੁੜਾਂਗੇ, ਦੂਜੇ ਸਾਨੂੰ ਇਹ ਭਾਸਣ ਲੱਗ ਜਾਣਗੇ, ਕਤ ਕੀ ਮਾਏ ਬਾਪ ਕਤ ਕੇਰੀ ਕਿਧੂ ਥਾਵੋਂ ਹਮ ਆਏ, ਵੀ ਇਹ ਕਰਮਾਂ ਅਨੁਸਾਰ ਸਾਨੂੰ ਮਾਂ ਬਾਪ ਮਿਲੇ ਨੇ। ਅਸਲੀ ਮਾਂ ਬਾਪ ਜਿਹੜਾ ਹੈ ਸਾਡਾ ਗੁਰੂ ਹੈ। ਗੁਰੂ ਨੇ ਸਾਡੇ ਬੰਧਨ ਕੱਟਣੇ ਨੇ, ਗੁਰੂ ਨੇ ਸਾਡੀ ਜਿਹੜੀ ਇਹ ਅਗਲੇ ਜੀਵਨ ਦੇ ਵਿੱਚ ਸੁੱਖ ਦੇਣਾ ਹੈ। ਗੁਰੂ ਨੇ ਸਾਡੇ ਜਿਹੜੇ ਆਪਦੇ ਜਿੰਨੇ ਵੀ ਧਨ ਦੌਲਤ ਕੀ ਹੈ, ਇੱਥੇ ਤੁਹਾਡੇ ਸਾਹਮਣੇ ਯੂਪੀਓ ਸੰਗਤ ਆਈ ਵੀ ਹੈ, ਉਹਨਾਂ ਨੂੰ ਮਹਾਂਪੁਰਸ਼ ਕਹਿੰਦੇ ਭਾਈ ਦੀਵਾਨ ਲਾਉਣੇ ਨੇ। ਕਹਿੰਦੇ ਮਹਾਰਾਜ ਲਵਾ ਦਾਂਗੇ। ਕਿ ਦੱਸੋ ਕਿੱਥੇ? ਕਹਿੰਦੇ ਇੱਥੇ ਬਾਗ 'ਚ। ਕਮਾਲ ਦੀ ਗੱਲ ਹੈ, ਬਾਗ ਦੇ ਵਿੱਚ ਸੰਗਤ ਇੱਥੇ ਨੇੜੇ। ਹਾਂ ਭਾਈ ਬਾਗ 'ਚ ਦੀਵਾਨ ਲਾਵਾਂਗੇ, ਬਾਗ ਮੰਗਦਾ ਦੀਵਾਨ। ਕਹਿੰਦੇ ਬਾਗ ਮਹਾਰਾਜ ਦੀਵਾਨ ਮੰਗਦਾ? ਕਹਿੰਦੇ ਹਾਂ, ਫਿਰ ਕਿਰਪਾ ਕਰੋ ਕਰਾਂ। ਕਹਿੰਦੇ ਲੈ ਗੱਲੀਂ ਬਾਤੀਂ ਕਿਰਪਾ, ਜਲੇਬੀਆਂ ਪਕਾਉਣੀਆਂ ਪੈਣਗੀਆਂ, ਇੰਨੀਆਂ ਬੋਰੀਆਂ ਚੀਨੀ ਦੀਆਂ ਲੱਗਣਗੀਆਂ, ਇੰਨਾ ਕੁਛ ਲੱਗੂਗਾ। ਉਹ ਕਹਿੰਦੇ ਕੋਈ ਨਹੀਂ ਮਹਾਰਾਜ, ਫਿਰ ਦੱਸੋ ਕਿਵੇਂ ਕਰੀਏ? ਕਹਿੰਦੇ ਅਸੀਂ ਸੰਗਤ ਤੋਂ ਇਕੱਠੇ ਕਰ ਲੈਂਦੇ ਹਾਂ। ਕਮਾਲ ਦੀ ਗੱਲ ਹੈ, ਸੰਗਤ ਤੋਂ ਇਕੱਠੇ ਕਰੋਗੇ? ਨਹੀਂ ਨਹੀਂ, ਆਪਾਂ ਕਰ ਲਾਂਗੇ। ਮਹਾਰਾਜ ਤੁਸੀਂ ਕਿਉਂ ਕਰਨਾ ਹੈ? ਨਹੀਂ, ਕਹਿੰਦੇ ਅਸੀਂ ਆਪੇ ਹੀ ਕਰ ਲਾਂਗੇ। ਨਹੀਂ ਮਹਾਰਾਜ ਤੁਸੀਂ ਨਾ ਕਰਿਓ, ਸਾਨੂੰ ਕਿਰਪਾ ਕਰਕੇ ਬਲ ਬਖਸ਼ਿਓ। ਤੇ ਉੱਥੇ ਜਦੋਂ ਇਹ ਗੱਲ ਕਹੀ, ਕਹਿੰਦੇ ਚੱਲ ਠੀਕ ਹੈ, ਫਿਰ ਅਸੀਂ ਉਹ ਦੇ ਦਾਂਗੇ ਤੈਨੂੰ। ਕਹਿੰਦਾ ਮਹਾਰਾਜ ਚਲੋ ਤੁਹਾਡੀ ਮਰਜ਼ੀ ਹੈ, ਵੈਸੇ ਦੀਵਾਨਾਂ ਦੱਸੋ ਕੀ ਕਰਾਂ ਮੈਂ? ਕਹਿੰਦੇ ਚੱਲ ਜੇ ਤੂੰ ਨਹੀਂ ਲੈਣੇ, ਤੇਰੇ ਰੋਸ਼ਨਦਾਨ ਵਿੱਚੋਂ ਸੁੱਟ ਦਾਂਗੇ। ਇੱਥੇ ਬੈਠਾ ਉਹਨਾਂ ਦਾ ਬੇਟਾ ਆਇਆ ਹੋਇਆ, ਸਾਰੇ ਆਏ ਹੋਏ ਨੇ ਦੁਧੀਏ ਵਾਲੇ। ਕਹਿੰਦੇ ਤੇਰੇ ਰੋਸ਼ਨਦਾਨ ਵਿੱਚੋਂ ਸੁੱਟ ਦਾਂਗੇ। ਉਸ ਤੋਂ ਬਾਅਦ ਜਿਹੜੀ ਇੱਕ ਕਿੱਲੇ ਦੇ ਵਿੱਚੋਂ ਉਹਦੇ ਫਸਲ ਨਿਕਲੀ, 5 ਕਿੱਲਿਆਂ ਮੁਤਾਬਕ ਫਸਲ ਨਿਕਲੀ। ਉਹ ਵੀ ਦੇਖ ਕੇ ਬੋਰੀਆਂ ਢੋਈ ਗਏ, ਢੋਈ ਗਏ। ਇੱਥੇ ਪੁੱਛ ਲਿਓ ਉਹਨਾਂ ਤੋਂ, ਸਾਰੇ ਬੈਠੇ ਨੇ। ਉਹ ਉਹਨਾਂ ਨੇ ਰੋਸ਼ਨ, ਕਹਿੰਦੇ ਰੋਸ਼ਨਦਾਨ ਚੋਂ ਸਿੱਟ ਦਾਂਗੇ। ਪਰ ਉਹ ਦੀਵਾਨ ਜਿਹੜੇ ਲਵਾਏ, ਫਿਰ 5 ਦੀਵਾਨ ਉੱਥੇ ਜਿਹੜੇ ਸੀ ਸਾਧ ਸੰਗਤ ਲੱਗੇ। ਤਦੇ ਹੀ ਪਤਾ ਨਹੀਂ ਕਿਹੜੀਆਂ ਰੂਹਾਂ ਉੱਥੇ ਹੁੰਦੀਆਂ ਨੇ, ਕੀ ਨੇ, ਉਹਨਾਂ ਦੇ ਭਲੇ ਵਾਸਤੇ ਜਿਹੜੀਆਂ ਇਹੋ ਜਿਹੀਆਂ ਰੂਹਾਂ ਬਖਸ਼ੀਆਂ ਹੋਈਆਂ ਨੇ, ਉਹ ਫਿਰ ਜਾ ਕੇ ਉਹਨਾਂ ਦਾ ਉଦ୍ਧਾਰ ਕਰਦੇ ਨੇ। ਤਦੇ ਗੁਰੂ ਜੀ ਕਹਿੰਦੇ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਆਏ ਨੇ ਤੇਰੇ ਜਨ ਪਰ ਉਪਕਾਰੀ, ਆਏ ਨੇ ਤੇਰੇ ਜਨ ਪਰ ਉਪਕਾਰੀ।
ਆਏ ਨੇ ਤੇਰੇ ਜਨ ਪਰ ਉਪਕਾਰੀ, ਆਏ ਨੇ ਤੇਰੇ ਜਨ ਪਰ ਉਪਕਾਰੀ।
ਤੇਰੇ ਜਨ ਪਰ ਉਪਕਾਰੀ।
ਪਰ ਉਪਕਾਰੀ, ਪਰ ਉਪਕਾਰੀ, ਪਰ ਉਪਕਾਰੀ, ਤੇਰੇ ਜਨ ਪਰ ਉਪਕਾਰੀ।
ਉਪਕਾਰੀ, ਤੇਰੇ ਜਨ ਪਰ ਉਪਕਾਰੀ, ਪਰ ਉਪਕਾਰੀ, ਤੇਰੇ ਜਨ ਪਰ।